ਤਰਨਤਾਰਨ ਦੀ ਜਿਮਨੀ ਚੋਣ ਤੋਂ ਪਹਿਲਾਂ ਲਗਾਤਾਰ ਪੰਥਕ ਸਭਾਵਾਂ ਦੇ ਵਿੱਚ ਸਿਆਸੀ ਭੁਚਾਲ ਵੇਖਣ ਨੂੰ ਮਿਲ ਰਿਹਾ ਹੈ, ਜਿੱਥੇ ਰਾਜਨੀਤਿਕ ਪਾਰਟੀਆਂ ਇਸ ਪੰਥਕ ਸੀਟ ਨੂੰ ਹਥਿਆਉਣ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਗਾ ਰਹੀਆਂ ਨੇ, ਉੱਥੇ ਹੀ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਵੱਲੋਂ ਵੀ ਇਹ ਸੀਟ ਆਪਣੇ ਹੱਕ ਦੇ ਵਿੱਚ ਕਰਨ ਦੇ ਲਈ ਜ਼ੋਰ ਤੋੜ ਦੀ ਰਾਜਨੀਤੀ ਕਰਨ ਦੀ ਚਰਚਾ ਸ਼ੁਰੂ ਹੋ ਗਈ ਹੈ। ਪਹਿਲਾਂ ਇਸ ਸੀਟ ਤੋਂ ਬੀਬੀ ਪਰਮਜੀਤ ਕੌਰ ਖਾਲੜਾ ਦੇ ਵੱਲੋਂ ਚੋਣ ਲੜਨ ਦਾ ਐਲਾਨ ਕਰਨ ਦੇ ਦਾਅਵੇ ਕੀਤੇ ਜਾ ਰਹੇ ਸਨ। ਹਾਲਾਂਕਿ ਬੀਬੀ ਖਾਲੜਾ ਦੇ ਵੱਲੋਂ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਗਿਆ ਤੇ ਚਰਚਾ ਇਹ ਵੀ ਛਿੜੀ ਹੋਈ ਸੀ ਕਿ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਪਰ ਹੁਣ ਪੰਥਕ ਸਭਾਵਾਂ ਦੇ ਵਿੱਚ Sandeep Singh Sunny ਦਾ ਜ਼ਿਕਰ ਕਾਫੀ ਚਰਚਾ ਦੇ ਵਿੱਚ ਹੈ। ਇਹ ਕਿਹਾ ਜਾ ਰਿਹਾ ਹੈ ਕਿ ਤਰਨਤਾਰਨ ਦੀ ਚੋਣ ਅੰਮ੍ਰਿਤਪਾਲ ਦੇ ਧੜੇ ਦੇ ਵੱਲੋਂ Sandeep Singh sunny ਦੇ ਵੱਲੋਂ ਲੜੀ ਜਾਣੀ ਹੈ। ਇਸ ਪੂਰੇ ਮਸਲੇ ਤੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਇਹ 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 ਚੀਜ਼ ਨਹੀਂ ਹੋਣੀ ਚਾਹੀਦੀ। ਬਾਕੀ ਠੀਕ ਹੈ ਕਿ ਜੇ ਆਉਣ ਵਾਲੇ ਸਮੇਂ 'ਚ ਅਸੀਂ ਉਹ ਜੋ ਪੰਥਕ ਕੌਂਸਲ ਉਹਨਾਂ ਨੇ ਅਨਾਉਂਸ ਕੀਤੀ ਆ, ਉਹਦੀ ਕਾਰਗੁਜ਼ਾਰੀ, ਉਹਦਾ ਕਾਰਜ ਖੇਤਰ, ਸਾਰੀਆਂ ਚੀਜ਼ਾਂ ਨੂੰ ਅਸੀਂ ਆਪਣੀ ਪਾਰਟੀ 'ਚ ਵਿਚਾਰਾਂਗੇ, ਫਿਰ ਉਹਦੇ ਅਨੁਸਾਰ ਹੀ ਅਸੀਂ ਉੱਥੇ ਕੋਈ ਫੈਸਲਾ ਲਵਾਂਗੇ।
ਮਤਲਬ ਹੋ ਸਕਦੀ ਕਿ ਨਹੀਂ ਹੋ ਸਕਦੀ? ਸਵਾਲ ਮਤਲਬ ਸਿੱਧਾ ਸਵਾਲ ਇਹ ਪੁੱਛਿਆ ਜਾਂਦਾ ਕਿ ਅਹ, ਤੁਸੀਂ ਕਿਹਾ ਕਿ ਸਮ- ਹੋਣਾ ਚਾਹੀਦਾ, ਹੋ ਸਕਦੀ ਕਿ ਇਲੈਕਸ਼ਨ ਇਕੱਠੇ ਲੜ ਸਕਦੇ ਜਾਂ ਨਹੀਂ ਲੜ ਸਕਦੇ?
ਹੋ ਸਕਦੀ। ਨਹੀਂ, ਇਲੈਕਸ਼ਨ 'ਚ ਤੇ ਅਸੀਂ ਦੇਖਦੇ ਹਾਂ ਕਿ ਜੇ ਕੋਈ ਕ- ਕਿਹੜਾ ਉਮੀਦਵਾਰ ਅਸੀਂ ਅਸੀਂ ਦਿੰਦੇ ਹਾਂ, ਉਹਨੂੰ ਸਾਰੇ ਜਿਹੜੇ ਸਵੀਕਾਰ ਕਰਦੇ। ਅਸੀਂ ਤੇ ਕਹਿੰਦੇ ਕਿ ਸਾਰਿਆਂ ਨੂੰ ਅਹ, ਜਿਹੜੇ ਅਹ, ਆਪਣੇ ਉੱਥੇ ਅਹ, ਕੌਮੀ ਪੱਧਰ ਤੇ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨੀ ਚਾਹੀਦੀ ਆ। ਇਸ ਕਰਕੇ ਅਸੀਂ ਤੇ ਸਾਰਿਆਂ ਕੋਈ ਜਿੰਨੀਆਂ ਵੀ ਪੰਥਕ ਜਥੇਬੰਦੀਆਂ ਤੇ ਜੋ ਵੀ ਸਾਰੇ ਉੱਥੇ ਅਹ, ਸਾਰਿਆਂ ਦਾ ਸਹਿਯੋਗ ਚਾਹੁੰਦੇ ਹਾਂ।
ਇਹਦਾ ਮਤਲਬ ਗੁੰਜਾਇਸ਼ ਹੈ ਕਿ ਅਹ, ਗੁੰਜਾਇਸ਼ ਹੈਗੀ ਕਿ ਉਹਨਾਂ ਨਾਲ ਸਮਝੌਤਾ ਹੋ ਸਕਦਾ।
ਹਾਂ ਹਾਂਜੀ
Sandeep Singh Sunny ਉਮੀਦਵਾਰ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਹੋਊਗਾ ਕਿ ਸਾਂਝੇ ਤੌਰ ਤੇ ਐਲਾਨ ਕਰਨਾ ਚਾਹੁੰਦੇ ਆ?
ਬਾਪੂ ਜੀ, ਇੱਧਰ ਹੀ ਦੇਖਣਾ ਤੁਸੀਂ, ਇੱਧਰ ਦੇਖਣਾ, ਇੱਧਰ।
ਇਹਦੇ 'ਚ ਜੀ ਅਸੀਂ ਉਹਨਾਂ ਦੇ ਪਰਿਵਾਰ ਨੂੰ ਇਹ ਬੇਨਤੀ ਕਰਾਂਗੇ, ਬਾਕੀ ਉਹਦੇ ਪਰਿਵਾਰ ਨੇ ਫੈਸਲਾ ਕਰਨਾ ਹੈ ਕਿ ਉਹ ਠੀਕ ਹੈ ਕਿ ਸਾਡੀ ਪਾਰਟੀ ਵੱਲੋਂ ਆਉਂਦੇ ਆ ਕਿ ਜੇ ਉਹ ਈਵਨ ਕਿ ਆਜ਼ਾਦ ਵੀ ਲੜਦੇ ਆ ਤੇ ਅਸੀਂ ਅਸੀਂ ਅ- ਅ- ਅਸੀਂ ਪੂਰਨ ਤੌਰ ਤੇ ਉਹਨਾਂ ਦਾ ਸਮਰਥਨ ਕਰ
ਨਹੀਂ, ਜੇ ਤੁਹਾਡਾ ਸਮਝੌਤਾ ਹੋ ਜਾਂਦਾ, ਜੇ ਸਮਝੌਤਾ ਹੋ ਜਾਂਦਾ ਤੇ ਫਿਰ ਜੇ ਉਹ ਦੂਸਰਾ ਅਹ, ਧੜਾ ਆ ਜਾਂਦਾ ਵੀ ਨਹੀਂ, ਅਸੀਂ Sandeep sunny ਨੂੰ ਨਹੀਂ ਦੇਣੀ, ਫਿਰ ਕੀ ਹੋਏਗਾ?
ਨਹੀਂ, ਚਲੋ ਇਹ ਤੇ ਠੀਕ ਹੈ, ਉਹਨਾਂ ਦੀ ਮਰਜ਼ੀ ਦੀ ਗੱਲ ਹੈ। ਸਾਡੀ ਬੇਨਤੀ ਆ ਜੇ ਸ- ਉਹਨਾਂ ਦੇ ਪਰਿਵਾਰ ਨੇ ਫੈਸਲਾ ਕਰਨਾ ਕਿ ਉਹਨਾਂ ਇਲੈਕਸ਼ਨ ਲੜਨੀ ਜਾਂ ਨਹੀਂ ਲੜਨੀ, ਉਹਨਾਂ ਨੇ ਇਹ ਕਿਸੇ ਇੱਕ ਪਾਰਟੀ ਵੱਲੋਂ ਲੜਨੀ ਆ, ਆਜ਼ਾਦ ਲੜਨੀ ਆ, ਅਸੀਂ ਪਹਿਲ ਉਹਨਾਂ ਨੂੰ ਦੇਵਾਂਗੇ, ਬਾਕੀ ਫੈਸਲਾ ਉਹਨਾਂ ਦੇ ਉੱਪਰ।
ਅਕਾਲੀ ਦਲ ਦੇ ਨਾਲ ਅਹ, ਜਿਹੜਾ ਨਵੇਂ ਅਕਾਲੀ ਦਲ ਦੇ ਤੇ ਗਿਆਨੀ ਹਰਪ੍ਰੀਤ ਸਿੰਘ ਕਾਲਾ, ਜਿਹੜਾ ਪੁਰਾਣੇ ਅਕਾਲੀ ਦਲ, ਇਹ ਸਾਰੇ ਪੰਥਕ ਏਕਤਾ ਦੀ ਗੱਲ ਹੋਣੀ ਚਾਹੀਦੀ ਆ। ਅਹ, ਗੱਲ ਇਹਦੀ ਕੀਤੀ ਜਾਂਦੀ ਕਿ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਣ, ਤੇ ਉਸ ਨੂੰ ਲੈ ਕੇ ਉੱਥੇ ਤੇ ਪੁਰਾਣਾ ਅਕਾਲੀ ਦਲ ਵੀ ਹੁੰਦਾ ਜੀ, ਉਹਦੇ ਵਿੱਚ ਵੀ ਬੜੇ ਸਿੱਖ ਵਿਦਵਾਨ ਹੈਗੇ ਨੇ।
ਨਹੀਂ, ਅਸੀਂ ਤੇ ਕਹਿੰਦੇ ਹਾਂ ਕਿ ਜਿਹੜੇ ਜਿਹੜੇ ਜਿਨ੍ਹਾਂ ਨੂੰ ਪੰਥ ਨਕਾਰ ਚੁੱਕਾ, ਪ- ਪੰਜਾਬ ਦੇ ਲੋਕ ਨਕਾਰ ਚੁੱਕੇ, ਉਹਨਾਂ ਨੂੰ ਪਿੱਛੇ ਹਟਾ ਕੇ ਜਿਹੜੇ ਕੋਈ ਨਵੇਂ ਲੋਕ, ਜਿਹੜੇ ਪੰਥ ਦੀ ਸਿਰਤਾ, ਜਿਨ੍ਹਾਂ ਨੂੰ ਅਹ, ਪ- ਪੰਜਾਬ ਪ੍ਰਸਤ ਹੋਣ, ਪ- ਪੰਥ ਪ੍ਰਸਤ ਹੋਣ, ਜਿਹੜੇ ਇਸ ਧਰਤੀ ਦੀ ਪਹਿਰੇਦਾਰੀ ਕਰ ਸਕਦੇ ਹੋਣ, ਉਹ ਉਹ ਲੋਕ ਅੱਗੇ ਆਉਣ ਤੇ ਅਸੀਂ ਉਹਨਾਂ ਦੇ ਜਿਹੜੇ ਸਾਰਿਆਂ ਦੀ ਏਕਤਾ ਦਾ ਸਵਾਗਤ ਕਰਦੇ ਹਾਂ।
ਅੱਛਾ ਬਾਬੂ ਜੀ, ਅੰਮ੍ਰਿਤਪਾਲ ਸਿੰਘ ਹੋਣਾ ਨਾਲ ਕਦੋਂ ਮੁਲਾਕਾਤ ਹੋਈ ਤੁਹਾਡੀ? ਔਰ ਹੜ੍ਹਾਂ ਦੇ ਬਾਰੇ, ਮਤਲਬ ਜਿੱਦਾਂ ਉਹਨਾਂ ਦਾ ਫੰਡ ਹੀ ਦੋ ਦੋ ਸਾਲਾਂ ਦਾ ਤੇ ਫੰਡ ਹੀ ਹੋ ਗਿਆ ਉਹਨਾਂ ਦਾ, ਉਸ ਬਾਬਤ ਕੀ ਅਹ, ਸਰਕਾਰ ਨੂੰ ਕੋਈ ਚਿੱਠੀ ਲਿਖੀ ਉਹਨਾਂ ਨੇ?
ਇਹ ਇਹ ਪਿਛ ਪੰਦਰਾਂ ਤਰੀਕ ਨੂੰ ਉਹਨਾਂ ਦੇ ਮਾਤਾ ਜੀ ਮਿਲ ਕੇ ਆਏ ਸੀਗੇ ਤੇ ਅਸੀਂ ਤੇ ਵੈਸੇ ਜਿਹੜੇ ਤੁਹਾਨੂੰ ਸਰਕਾਰ ਨੂੰ ਪਹਿਲਾਂ ਵੀ ਅਸੀਂ ਜਿਹੜਾ ਉਹਨਾਂ ਦੀ ਪਰੋਲ ਵਾਸਤੇ ਵੀ ਲਿਖ ਕੇ ਦਿੱਤਾ ਸੀ ਤੇ ਉਹ ਵੀ ਚਿੰਤਤ ਆ। ਉਹਨਾਂ ਨੇ ਉੱਥੋਂ ਵੀ ਪਾਰਲੀਮੈਂਟ ਨੂੰ ਲਿਖੀ ਕਿ ਮੇਰੇ ਇਲਾਕੇ 'ਚ ਬਹੁਤ ਵੱਡੇ ਪੱਧਰ 'ਤੇ ਹੜ੍ਹਾਂ ਨੇ ਨੁਕਸਾਨ ਕੀਤਾ, ਇਸ ਕਰਕੇ ਉਹਦੇ ਵਾਸਤੇ ਕੋਈ ਵੱਡੇ ਪੱਧਰ 'ਤੇ ਕੋਈ ਰਾਹਤ ਪੈਕੇਜ ਦਿੱਤਾ ਜਾਣਾ ਚਾਹੀਦਾ। ਬਾਕੀ ਅਸੀਂ ਤਾਂ ਚਾਹੁੰਦੇ ਸੀ ਕਿ ਉਹ ਬਾਹਰ ਆਉਂਦੇ ਅਤੇ ਲੋਕਾਂ ਦੇ ਜੋ ਜੋ ਵੀ ਇੱਥੇ ਦਾ ਜਿੰਨਾ ਨੁਕਸਾਨ ਹੋਇਆ ਉਹਦਾ ਪੂਰੇ ਪੂਰਨ ਤੌਰ 'ਤੇ ਆਪਣੇ ਅੱਖਾਂ ਨਾਲ ਦੇਖ ਕੇ ਉਹ ਜਿਹੜੀ ਆਵਾਜ਼ ਆ ਉਹ ਇੰਟਰਨੈਸ਼ਨਲ ਪੱਧਰ 'ਤੇ ਜਾਂ ਪਾਰਲੀਮੈਂਟ 'ਚ ਸੈਂਟਰ ਅੱਗੇ ਰੱਖਦੇ ਕਿ ਵੱਧ ਤੋਂ ਵੱਧ ਜਿਹੜਾ ਉਹਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾ ਸਕਦੀ।
ਤੁਸੀਂ ਕੋਈ ਪੈਸਾ ਅਜੇ ਤੱਕ ਵੰਡਿਆ ਗਿਆ ਕਿ ਨਹੀਂ, ਜਿਹੜਾ ਉਹਨਾਂ ਦੇ ਅਖਤਿਆਰੀ ਕੋਟਾ ਹੁੰਦਾ ਆ, ਉਹ ਵੰਡਿਆ?
ਨਹੀਂ, ਉਹਨਾਂ ਦੇ ਅਖਤਿਆਰੀ ਕੋਟੇ 'ਚੋਂ ਜੋ ਵੀ ਉਹ ਕੋਈ ਵੀ ਇੱਕ ਰੁਪਈਆ ਵੀ ਨਾ ਅੱਜ ਤੱਕ ਦਿੱਤਾ ਗਿਆ ਅਤੇ ਨਾ ਜੇ ਕੋਈ ਅਸੀਂ ਉਹਦੇ ਉਹਦੇ ਬਾਰੇ 'ਚ ਵੀ ਇਹ ਲਿਖਿਆ ਸੀ ਇਹਦੇ ਬਾਰੇ 'ਚ ਕਿ ਉਹ ਰਿਲੀਜ਼ ਕੀਤਾ ਜਾਣਾ ਚਾਹੀਦਾ, ਉਹ ਸਾਰੀਆਂ ਚੀਜ਼ਾਂ ਉਹਨਾਂ ਨੇ ਰਿਜੈਕਟ ਕਰ ਦਿੱਤੀਆਂ।
ਬਾਪੂ ਜੀ, ਅਕਾਲੀ ਦਲ ਬਾਦਲ ਦੇ ਵਿਰੁੱਧ ਜਿਹੜਾ ਨਵਾਂ ਅਕਾਲੀ ਦਲ ਬਣਿਆ, ਉਹਦੇ ਨਾਲ ਰਲੇਵਾਂ ਹੋ ਸਕਦਾ ਹੈ ਜੀ ਅਕਾਲੀ ਦਲ ਵਾਰਸ ਪੰਜਾਬ ਦਾ ਆਉਣ ਵਾਲੇ ਸਮੇਂ 'ਚ?
ਨਹੀਂ, ਅਜੇ ਫਿਲਹਾਲ ਇੱਦਾਂ ਦੀ ਕੋਈ ਰਲੇਵੇਂ ਵਾਲੀ ਕੋਈ ਗੱਲ ਨਹੀਂ ਗੀ।
ਕੋਈ ਸੰਭਾਵਨਾ ਹੈ?
ਇਹ ਇਹ ਰਲੇਵਾਂ ਕਿ ਅਕਾਲੀ ਦਲ ਜਿਹੜਾ ਵਾਰਸ ਪੰਜਾਬ ਆ ਉਹ ਆਪਣੇ ਤੌਰ 'ਤੇ ਪੂਰਨ ਤੌਰ 'ਤੇ ਪੂਰੇ ਪੰਜਾਬ 'ਚ ਆਪਣੇ ਆਪ ਨੂੰ ਇਕਜੁੱਟ ਕਰ ਰਿਹਾ, ਵਿਸਥਾਰ ਕਰ ਰਿਹਾ ਆਪਣਾ। ਆਉਣ ਵਾਲੇ ਸਮੇਂ 'ਚ ਜੇ ਕੋਈ ਕੌਮ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਕੋਈ ਕੋਈ ਸਾਂਝੇ ਤੌਰ 'ਤੇ ਚੋਣ ਲੜਨੀ ਪੈਂਦੀ ਆ ਜਾਂ ਕੋਈ ਕਰਨੀ ਪੈਂਦੀ ਹੈ ਤੇ ਅਸੀਂ ਜਿਹੜੀਆਂ ਜਿਹੜੀਆਂ ਪੰਥਕ ਮੁੱਦਿਆਂ 'ਤੇ ਕੋਈ ਮਤਲਬ ਆਪਸੀ ਜਿਹੜੀਆਂ ਵਿਚਾਰਧਾਰਾ ਵਾਲੀਆਂ ਪਾਰਟੀਆਂ ਉਹਨਾਂ ਨਾਲ ਹੋ ਸਕਦੀ ਹੈ।
ਪੰਜਾਬ 'ਚ ਹੜ੍ਹ ਆਏ ਰਹੇ ਜੀ, ਇੰਨਾ ਕੁਝ ਨੁਕਸਾਨ ਹੋਇਆ, ਪੰਜਾਬ ਸਰਕਾਰ ਦਾ ਕੀ ਸਮਝਦੇ ਹੋ ਕਿੱਥੇ ਖੜੀ, ਕਿੰਨਾ ਕੁ ਲੋਕਾਂ ਦੇ ਕੋਲ ਆਈ ਉਹ?
ਇਹ ਮੇਰਾ ਖਿਆਲ ਹੈ ਕਿ ਜੇ ਉਹ ਤੇ ਪੰਜਾਬ ਦੇ ਲੋਕ ਜਾਂ ਹੜ੍ਹ ਪ੍ਰਭਾਵਿਤ ਲੋਕ ਹੀ ਸਭ ਤੋਂ ਵੱਧ ਦੱਸ ਸਕਦੇ ਕਿ ਪੰਜਾਬ ਸਰਕਾਰ ਨੇ ਉੱਥੇ ਕੀ ਕੀਤਾ। ਲੇਕਿਨ ਬਾਕੀ ਜਿਹੜੀਆਂ ਸਾਡੀ ਜਥੇਬੰਦੀ ਨੇ, ਹੋਰ ਜਿਹੜੀਆਂ ਸਮਾਜਿਕ ਜਥੇਬੰਦੀਆਂ ਸੀ, ਉਹਨਾਂ ਨੇ ਬਹੁਤ ਵੱਡਾ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੇ, ਦੂਜਿਆਂ ਲੋਕਾਂ ਨੇ ਤੇ ਬਹੁਤ ਵੱਡਾ ਸਹਿਯੋਗ ਦਿੱਤਾ, ਉਹਨਾਂ ਦੀ ਬਹੁਤ ਵੱਡੇ ਪੱਧਰ 'ਤੇ ਬਾਂਹ ਫੜੀ ਸਾ ਤੇ ਪਰ ਮੇਰਾ ਖਿਆਲ ਪੰਜਾਬ ਸਰਕਾਰ ਜਿਹੜੀ ਹੈ ਕਿ ਖਾਲੀ ਐਲਾਨ ਹੀ ਕਰਦੀ ਰਹੀ। ਤੇ ਹੁਣ ਵੀ ਮੇਰਾ ਖਿਆਲ ਹੈ ਕਿ ਦੋ ਦਿਨ ਦਾ ਸੈਸ਼ਨ ਸੀ, ਲੋਕਾਂ ਨੂੰ ਉਮੀਦ ਸੀ ਕਿ ਜੋ ਹੜ੍ਹ ਪ੍ਰਭਾਵ ਹੜ੍ਹਾਂ ਦੇ ਆਧਾਰ 'ਤੇ ਇਹ ਸੈਸ਼ਨ ਰੱਖਿਆ ਗਿਆ ਤੇ ਇਹਦੇ 'ਚ ਲੋਕਾਂ ਨੂੰ ਕਾਫੀ ਰਿਲੀਫ ਮਿਲੂਗੀ, ਉਹਨਾਂ ਲੋਕਾਂ ਦੀ ਕੋਈ ਗੱਲ ਹੋਊਗੀ, ਪਰ ਉੱਥੇ ਵੀ ਜੋ ਕੁਛ ਵਾਪਰਿਆ ਉਹ ਆਪਸੀ ਮਿਹਣੋ ਮਿਹਣੀ ਹੋ ਕੇ ਇੱਕ ਦੂਜੇ ਦੀਆਂ ਬਸ ਇਹ ਉਹ ਗੱਲਾਂ ਕਰਕੇ ਖਤਮ ਕਰ ਦਿੱਤਾ ਗਿਆ। ਮੇਰਾ ਖਿਆਲ ਹੈ ਕਿ ਉਹ ਵੀ ਜਿਹੜੀ ਹੈ ਕਿ ਸਾਡੇ ਜਿਹੜੇ ਲੀਡਰ ਮੇਰੇ ਖਿਆਲ ਲੋਕਾਂ ਪ੍ਰਤੀ ਐਡੇ ਕੋਈ ਸਿਰਦਰਦ ਨਹੀਂ ਵੀ ਐਡੀ ਵੱਡੀ ਤਰਾਸਦੀ ਹੈ ਤੇ ਅਸੀਂ ਉਹਨਾਂ ਦੀ ਗੱਲ ਕਰੀਏ, ਉੱਥੇ ਆਪ ਆਪਣੀ ਰਾਜਨੀਤੀ ਇੱਕ ਦੂਜੇ ਦੇ ਖਿਲਾਫ ਇਲਜ਼ਾਮਬਾਜ਼ੀ ਕਰਕੇ ਤੇ ਉਹ ਜਿਹੜਾ ਕੌ ਇਹ ਦੋ ਦਿਨ ਦੇ ਚੋਂ ਕਿੰਨਾ ਪੈਸਾ ਮੇਰਾ ਖਿਆਲ ਹੈ ਕਿ ਜੋ ਸੈਸ਼ਨ 'ਤੇ ਲਾਉਣਾ ਸੀ ਉਹ ਹੜ੍ਹ ਪ੍ਰਭਾਵਿਤ ਲੋਕਾਂ 'ਤੇ ਲਾਇਆ ਜਾਂਦਾ ਤੇ ਉਹ ਉਹ ਵਧੀਆ ਹੋਣਾ ਸੀ।
ਦੋ ਹਜ਼ਾਰ ਸਤਾਈ ਚ ਵਾਰਸ ਪੰਜਾਬ ਦੇ ਪਾਰਟੀ ਦੀਆਂ ਤਿਆਰੀਆਂ ਦੀ ਚੋਣ ਲੜਨ ਦੀਆਂ?
ਹਾਂਜੀ, ਅਸੀਂ ਦਿਨ ਰਾਤ ਲੱਗੇ ਹੋਏ ਹਾਂ। ਅਸੀਂ ਪੂਰਨ ਤੌਰ 'ਤੇ ਆਪਣੀ ਪਾਰਟੀ ਅਸੀਂ ਸਾਰੇ ਜ਼ਿਲ੍ਹਿਆਂ 'ਚ ਸਥਾਪਿਤ ਕਰਤੀ, ਉਹਨੂੰ ਅੱਗੇ ਹੋਰ ਵਧਾ ਰਹੇ ਹਾਂ। ਚੰਗੇ ਚੰਗੇ ਲੋਕ ਸਾਡੇ ਨਾਲ ਜੁੜ ਰਹੇ ਆ ਤੇ ਅਸੀਂ ਇਹ ਚੀਜ਼ ਹੈ ਕਿ ਦੋ ਹਜ਼ਾਰ ਸਤਾਈ 'ਚ।
ਬੋਲੋ ਥੋੜਾ ਬਾਪੂ ਜੀ, ਨਾਲੇ ਇੱਧਰ ਵੀ ਬੋਲੋ ਨਾਲ।
ਬਾਪੂ ਜੀ, ਸਾਹਮਣੇ ਵੇਖ ਕੇ ਹਨਾ, ਸਾਹਮਣੇ ਵੇਖ ਕੇ ਕੋਈ ਨਹੀਂ,
ਹਾਂ
ਹਾਂ,
ਦੋ ਹਜ਼ਾਰ ਸਤਾਈ ਕੀ?
ਆ ਦੋ ਹਜ਼ਾਰ ਸਤਾਈ ਚ ਅਸੀਂ ਇਲੈਕਸ਼ਨ ਲੜਾਂਗੇ ਜੀ ਪੂਰੀ ਤਿਆਰੀ ਨਾਲ।
ਅੱਛਾ, ਇੱਕ ਬਾਬਾ ਬੜਾ ਸਰਗਰਮ ਹੋਇਆ ਪਿਛਲੇ ਕੁਝ ਦਿਨਾਂ ਤੋਂ, ਕਦੀ ਉਹ ਨਾਭੇ ਜਾ ਕੇ ਕਿਸੇ ਨੂੰ ਮਿਲਣ ਲੱਗ ਪੈਂਦਾ, ਕਦੀ ਉਹ ਅੰਮ੍ਰਿਤਸਰ ਆ ਜਾਂਦਾ। ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ?
ਨਹੀਂ, ਅਸੀਂ ਇਹ ਤੇ ਜੀ ਹੈ ਕਿ ਇਹਦੇ 'ਚ ਉਹ ਬਾਬਾ ਬਾਬਾ ਜਵਾਬ ਦੇ ਸਕਦਾ ਜਾਂ ਜਿਹੜੇ ਲੋਕ ਉਹਨੂੰ ਮਿਲ ਰਹੇ ਆ ਉਹਦੇ ਵਾਸਤੇ, ਕਿਉਂਕਿ ਇੱਥੇ ਕੋਈ ਵੀ ਆਜ਼ਾਦ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਬਾਬਿਆਂ ਨੂੰ ਵੀ ਆਪਣੀ ਜਿਹੜੀ ਡਿਊਟੀ ਆ ਉਹਨਾਂ ਦੀ ਜਿਹੜੀ ਉਹਨਾਂ ਨੂੰ ਉਹ ਕਰਨੀ ਚਾਹੀਦੀ, ਜਿਹੜੇ ਰਾਜਨੀਤਿਕ ਲੋਕ ਆ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ। ਇਸ ਕਰਕੇ ਜਿਹੜਾ ਮੇਰਾ ਖਿਆਲ ਹੈ ਕਿ ਜੋ ਡੇਰਾਵਾਦ ਰਿਹਾ ਪੰਜਾਬ 'ਚ, ਉਹ ਉਹਦੇ ਨਾਲ ਵੀ ਇਸ ਖਾਸ ਕਰਕੇ ਸਿੱਖੀ ਨੂੰ ਕਾਫੀ ਵੱਡੇ ਨੁਕਸਾਨ।
ਨਹੀਂ, ਇਹਨਾਂ ਦਾ ਮਤਲਬ ਇਹ ਹੈ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਡੇਰਾਵਾਦ ਖਤਮ ਕਰੋਗੇ ਜੇ ਮੰਨ ਲਓ ਵੀ ਪਾਰਟੀ ਤੁਹਾਡੀ ਉੱਭਰ ਕੇ ਸਾਹਮਣੇ ਆਉਂਦੀ ਆ, ਵਿਧਾਨ ਸਭਾ ਜਿੱਤਦੀ ਆ ਇਹੋ ਜਿਹੇ?
ਪੰਥਕ ਸਰਗਰਮੀ 'ਚ ਕੀ ਉਹਦਾ ਰੋਲ ਹੋਊਗਾ ਡੇਰੇਵਾਦ ਦਾ, ਕੀ ਲੱਗਦਾ ਤੁਹਾਨੂੰ ਜੇ ਪੰਥਕ ਸਰਗਰਮੀਆਂ ਦੇ ਵਿੱਚ ਉਹ ਸਪਸ਼ਟ ਤੌਰ ਤੇ ਮਿਲ ਕੇ ਵੀ ਗਏ ਆ?
ਮੇ ਇਹ ਤੇ ਮੇਰਾ ਖਿਆਲ ਹੈ ਕਿ ਜਿਨ੍ਹਾਂ ਨੂੰ ਮਿਲੇ ਉਹੀ ਦੱਸ ਸਕਦੇ। ਸਾਡੇ ਨਾਲ ਤੇ ਜੇ ਕੋਈ ਕੋਈ ਇਹੋ ਜਿਹੀ ਵਿਚਾਰ ਹੋਊਗੀ ਤੇ ਫਿਰ ਅਸੀਂ ਸੋਚਾਂਗੇ ਕਿ ਉਹ ਪੰਥਕ ਸਰਗਰਮੀਆਂ 'ਚ ਪੰਥ 'ਚ ਕੀ ਹਿੱਸਾ ਪਾਉਣਾ ਚਾਹ ਰਹੇ ਆ, ਪੰਥ 'ਚ ਜਿਹੜਾ ਕੋਈ ਨੁਕਸਾਨ ਹੋਇਆ ਉਹਨੂੰ ਕਿੱਦਾਂ ਘਟਾਉਣਾ ਚਾਹ ਰਹੇ ਆ।
ਨਹੀਂ ਬਾਪੂ ਜੀ, ਉਹ ਤੁਸੀਂ ਗੱਲ ਹੋਰ ਲੈ ਜਾਂਦੇ, ਇਹ ਗੱਲ ਡੇਰਿਆਂ ਦੀ ਆਪਾਂ ਕਰਦੇ ਵੀ ਡੇਰਿਆਂ ਨੂੰ ਖਤਮ ਕਰੋਗੇ ਕਿ ਨਹੀਂ ਕਰੋਗੇ ਜਿਹੜੇ?
ਨਹੀਂ, ਡੇ- ਡੇਰੇ ਤੇ ਸਾਡੇ ਲਈ ਬਹੁਤ ਵੱਡਾ ਚੈਲੰਜ ਹੈ ਜੀ। ਡੇਰੇ ਦੇਖੋ ਜੀ, ਡੇਰਿਆਂ ਨੇ ਬਹੁਤ ਵੱਡਾ ਨੁਕਸਾਨ ਕੀਤਾ। ਉੱਥੇ ਡੇਰਿਆਂ 'ਚ ਕੀ ਕੀ ਵਾਪਰਦਾ, ਕਈਆਂ ਦੇ ਡੇਰਿਆਂ ਦੀਆਂ ਹੁਣ ਜੋ ਆਪਣਾ ਸਿਰਸੇ ਸਿਰਸੇ ਵਾਲਾ ਡੇਰਾ ਸੀ, ਉਹ 'ਚੋਂ ਕੀ ਕੀ ਕੁਛ ਨਿਕਲਿਆ। ਇੱਦਾਂ ਹੀ ਹੋਰ ਵੀ ਜਿਹੜੇ ਡੇਰੇ ਆ, ਪਿੱਛੇ ਜੇ ਇੱਕ ਲੁਧਿਆਣੇ ਲਾਗੇ ਸੀ, ਉੱਥੋਂ ਵੀ ਜਦੋਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਮੇਰਾ ਖਿਆਲ ਆ ਕਿ ਬਹੁਤ ਕੁਛ ਗਲਤ ਹੋ ਰਿਹਾ। ਇਸ ਕਰਕੇ ਉਹਨਾਂ 'ਤੇ ਸਾਰੀਆਂ ਧਿਰਾਂ ਨੂੰ ਇਕੱਠੇ ਹੋ ਕੇ ਸੋਚ ਵਿਚਾਰ ਕਰਕੇ, ਕਿਉਂਕਿ ਸਿੱਖੀ ਇੱਕ ਬਹੁਤ ਵਧੀਆ ਜੀਵਨ ਜਾਂਚ ਆ, ਸਾਰਿਆਂ ਨੂੰ ਉੱਥੋਂ ਹੀ ਮਤਲਬ ਸੇਧ ਲੈ ਕੇ ਵਧੀਆ ਜੀਵਨ ਜੀਣਾ ਚਾਹੀਦਾ।
ਇੱਕ ਬਾਪੂ ਜੀ, ਤਰ੍ਹਾਂ ਛੋਟੇ ਆਪਣੇ ਛੋਟੇ ਛੋਟੇ ਤਬਕੇ ਦੇ ਜਿਹੜੇ ਲੋਕ ਨੇ, ਜਿਹੜੇ ਸਰਦਾਰ ਜਿਹੜੇ ਚਲੇ ਗਏ ਨੇ ਆ ਆਸਰਮਾਂ ਦੇ ਵਿੱਚ ਚਲੇ ਗਏ ਨੇ, ਇਹਨਾਂ ਨੂੰ ਵਾਪਸ ਧਰਮ ਦੇ ਇਹਨਾਂ ਨੂੰ ਵਾਪਸ ਲਿਆਉਣ ਦੀ ਕਰ ਰਹੇ ਕੋਸ਼ਿਸ਼ ਕਰ ਰਹੇ ਕਿ ਨਹੀਂ?
ਡੇਰਿਆਂ ਦੀ
ਜਿਸ ਤਰ੍ਹਾਂ ਦਾ ਹਰਪ੍ਰੀਤ ਹੋਣਾ ਨੇ ਕਿਹਾ ਵੀ ਅਸੀਂ ਲੈ ਕੇ ਆਵਾਂਗੇ, ਵਾਪਸ ਲੈ ਕੇ ਆਵਾਂਗੇ।
ਇਹ ਮੇਰਾ ਨਹੀਂ, ਇਹ ਤੇ ਸਾਰਿਆਂ ਦੀ ਇੱਛਾ ਹੈ ਕਿ ਜਿਨ੍ਹਾਂ ਨੂੰ ਕੋਈ ਧੋਖੇ ਨਾਲ ਜਾਂ ਕੋਈ ਲਾਲਚ ਦੇ ਕੇ ਆਪਣੇ ਧਰਮ ਤੋਂ ਤੋੜਿਆ ਜਾਂਦਾ, ਇੱਕ ਵੈਸੇ ਵੀ ਗੈਰ ਕਾਨੂੰਨੀ, ਇੱਕ ਗੈਰ ਵੈਸੇ ਵੀ ਗੈਰ ਇਨਸਾਨੀਅਤ ਆ ਕਿ ਉਹ ਜੇ ਉਹ ਕਿਸੇ ਦੀ ਆਪਾਂ ਕੋਈ ਲੋੜ ਪੂਰੀ ਕਰਕੇ ਉਹਨੂੰ ਉਹਦਾ ਧਰਮ ਖਰੀਦਣ ਦੀ ਕੋਸ਼ਿਸ਼ ਕਰੀਏ ਤੇ ਉਹ ਸਹੀ ਨਹੀਂ ਗੀ ਗੱਲ। ਠੀਕ ਹੈ ਕਿ ਲੋਕ ਜੇ ਅਗਰ ਆਪਣੀ ਮਰਜ਼ੀ ਨਾਲ ਕੋਈ ਜਾ ਰਿਹਾ ਤਾਂ ਉਹਨੂੰ ਰੋਕਿਆ ਵੀ ਨਹੀਂ ਜਾਣਾ ਚਾਹੀਦਾ, ਪਰ ਕਿਸੇ ਨੂੰ ਲੋਭ ਲਾਲਚ ਦੇ ਕੇ ਕਿਸੇ ਨੂੰ ਕੋਈ ਇਹੋ ਜਿਹਾ ਕਰਕੇ ਨਹੀਂ ਲੈ।
ਚਲੋ ਮੋਨਾ ਤੇ ਚੱਲ ਜੇ ਕੋਈ ਵਾਲ ਕੱਟੇ ਵਾਲਾ ਤੇ ਚੱਲ, ਜਿਹੜਾ ਸਰਦਾਰ ਜਿਹਨੇ ਪਗੜੀ ਬੰਨੀ ਆ ਉਹ ਜਾ ਕੇ ਸਟੇਜ ਦੇ ਉੱਤੇ ਬੋਲ ਚੜਦਾ ਵਾ ਜਦੋਂ ਇਹ ਤਰ੍ਹਾਂ ਦਾ, ਉਹਦਾ ਤੁਸੀਂ ਕਰਦੇ ਕਰੋਗੇ ਗਾਂਹ ਆਉਣ ਵਾਲੇ ਦਿਨਾਂ 'ਚ ਵਿਰੋਧ ਕਰੋਗੇ?
ਹਾਂਜੀ, ਇਹ ਇਹ ਤਾਂ ਮੇਰਾ ਖਿਆਲ ਹੈ ਕਿ ਸਾਡੇ ਵਾਸਤੇ ਇਸ ਜਿਹੜੀਆਂ ਸਾਡੀਆਂ ਸੰਸਥਾਵਾਂ, ਜਿਹੜੇ ਸਾਡੇ ਬੜੇ ਮੁਖੀ ਰਹੇ ਆ, ਜਿਹੜੇ ਆਪਣੇ ਆਪ ਨੂੰ ਪੰਥਕ ਦਾ ਪੰਥਕ ਪਹਿਰੇਦਾਰੀ ਦਾ ਹੋਕਾ ਦਿੰਦੇ ਰਹੇ ਆ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਇਹੋ ਜਿਹੇ ਹਾਲਾਤ ਕਿਉਂ ਪੈਦਾ ਹੋ ਗਏ ਕਿ ਜਿਹੜੇ ਪੱਗਾਂ ਵਾਲਿਆਂ ਨੇ ਦੂਜਿਆਂ ਨੂੰ ਮੋੜ ਕੇ ਲਿਆਉਣਾ ਸੀ, ਉਹ ਆਪ ਹੀ ਕਿਉਂ ਉੱਧਰ ਨੂੰ ਤੁਰ ਪਏ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਸਵਾਲ ਜਿਹੜੇ ਆ, ਜਿਨ੍ਹਾਂ ਨੇ ਬੜਾ ਲੰਮਾ ਸਮਾਂ ਇਹ ਸਾਡੀਆਂ ਧਾਰਮਿਕ ਸੰਸਥਾਵਾਂ 'ਤੇ ਕਬਜ਼ੇਦਾਰੀ ਰੱਖੀ ਆ, ਉਹ ਉਹਨਾਂ ਉਹਨਾਂ ਨੂੰ ਪੁੱਛਿਆ ਜਾਣਾ ਚਾਹੀਦਾ ਵੀ ਇਹ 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 ਹਾਲਾਤਾਂ ਦੇ ਜ਼ਿੰਮੇਵਾਰ ਕੌਣ ਹੈ।
ਬਾਪੂ ਜੀ, ਇੱਕ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੁਣੀ ਜਾਂ ਉਹ ਅਕਾਲੀ ਦਲ ਵਾਲੇ ਵਿਸ਼ਵਾਸ ਰੱਖਦੇ ਆ ਕਿ ਜਿੱਦਾਂ ਅਮਿਤ ਸ਼ਾਹ ਹੋਣਾ ਨਾਲ ਉਹਨਾਂ ਨੇ ਅੱਗੇ ਓਪਨਲੀ ਕਿਹਾ ਕਿ ਗੱਲਬਾਤ ਤੇ ਹੁੰਦੀ ਰਹਿੰਦੀ ਉਹਨਾਂ ਦੀ, ਜਾਂ ਉਹ ਗੱਲਬਾਤ ਦੇ ਵਿੱਚ ਰੱਖਦੇ ਨੇ ਕਿ ਵਿਸ਼ਵਾਸ ਰੱਖਦੇ ਨੇ ਵੀ ਗੱਲਬਾਤ ਹੋਣੀ ਚਾਹੀਦੀ ਆ। ਤੁਹਾਡੀ ਪੰਥਕ ਏਕਤਾ ਜੇ ਉਸ ਪਾਸੇ ਚਲੋ ਜੇ ਹੁੰਦੀ ਹੈ ਤਾਂ ਤੁਹਾਨੂੰ ਵੀ ਲੱਗਦਾ ਕਿ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਹੋਣੀ ਚਾਹੀਦੀ, ਜਿਵੇਂ ਤੁਸੀਂ ਅੰਮ੍ਰਿਤਪਾਲ ਦੇ ਮਾਮਲੇ ਦੇ ਉੱਤੇ ਜਾਂ ਹੜ੍ਹਾਂ ਦੇ ਮੁੱਦੇ ਤੇ ਕੇਂਦਰ ਨਾਲ ਗੱਲ ਕੀਤੀ, ਪਰ ਉਹਨਾਂ ਨੇ ਨਾ ਤੇ ਪਰੋਲ ਦਿੱਤੀ, ਉਲਟਾ ਰੱਦ ਕਰਤੀ। ਤਾਂ ਇਸ ਇਹ ਚੀਜ਼ਾਂ ਜਿਹੜੀਆਂ ਨੇ, ਇਹ ਗੱਲਬਾਤ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਕ੍ਰੀਏਟ ਹੋਏਗੀ ਕਿ ਉਹ ਚਾਹੁੰਦੇ ਕੇਂਦਰ ਨਾਲ ਗੱਲ ਵੀ ਹੁੰਦੀ ਰਹੇ, ਬਟ ਜਿਸ ਤਰ੍ਹਾਂ ਤੁਹਾਨੂੰ ਹਰ ਗੱਲ ਦੇ ਜਵਾਬ ਮਿਲ ਜਾਂਦਾ, ਤਾਂ ਇਸ ਇਸ ਚੀਜ਼ ਤੁਹਾਡੇ ਆਪਸ ਦੇ ਵਿੱਚ ਏਕਤਾ ਹੁੰਦੇ?
ਮੇਰਾ ਖਿਆਲ ਹੈ ਕਿ ਗੱਲਬਾਤ ਕਰਨੀ ਕੋਈ ਗੁਨਾਹ ਨਹੀਂ ਗਾ, ਪਰ ਗੱਲਬਾਤ ਕਾਹਦੇ ਵਾਸਤੇ ਕੀਤੀ ਜਾ ਰਹੀ ਆ?
ਜੀ,
ਉਹ ਕੋਈ ਕੌਮ ਦੇ ਹਿੱਤ 'ਚ ਕੀਤੀ ਜਾ ਰਹੀ ਹੈ। ਜੇ ਉਹਨਾਂ ਦੀ ਜਾ ਰਹੀ ਆ ਤੇ ਕੌਮ ਦੇ ਜੋ ਮਸਲੇ ਆ ਉਹਨਾਂ ਨੂੰ ਹੱਲ ਕਰਵਾਇਆ ਜਾਣਾ ਚਾਹੀਦਾ, ਬੰਦੀ ਸਿੰਘਾਂ ਨੂੰ ਰਿਹਾ ਕਰਵਾਇਆ ਜਾਣਾ ਚਾਹੀਦਾ, ਪੰਜਾਬ ਦੇ ਹੱਕਾਂ ਹਕੂਕਾਂ ਲਈ ਉਹ ਆਪਣੀ ਜਿਹੜੀ ਆ ਯਾਰੀ ਨੂੰ ਵਰਤਿਆ ਜਾਣਾ ਚਾਹੀਦਾ ਤੇ ਉਹਦਾ ਤੇ ਸਵਾਗਤ ਹੈ। ਤੇ ਜੇ ਕੋਈ ਆਪਣੇ ਨਿੱਜੀ ਲਾਭ ਲਈ ਕੋਈ ਯਾਰੀ ਰੱਖਦਾ ਤੇ ਮੇਰਾ ਖਿਆਲ ਉਹ ਉਹਦਾ ਤੇ ਫਿਰ
ਮਤਲਬ ਇਹ ਗੱਲਾਂ ਤੁਸੀਂ ਕਰੋਗੇ ਉਹਨਾਂ ਨਾਲ
ਕੋਈ ਇੱਕ
ਹਾਂਜੀ,
ਜਦੋਂ ਗੱਲਬਾਤ।
ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਜੀ ਦੀ ਮਾਤਾ ਜੀ ਇਸ ਟਾਈਮ ਵਿਦੇਸ਼ ਦੀ ਧਰਤੀ ਤੋਂ ਇੱਥੇ ਆਏ ਨੇ ਤੇ ਉਹਨਾਂ ਆਪਣੇ ਪੁੱਤਰ ਨੂੰ ਮਿਲਣ ਦੀ ਇੱਛਾ ਜ਼ਾਹਿਰ ਕੀਤੀ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਉਹਨਾਂ ਦੇ ਉਹਨਾਂ ਦੀ ਮਾਤਾ ਜੀ ਨੂੰ ਅਸੀਂ ਵੀ ਮਿਲ ਕੇ ਆਏ ਹਾਂ ਕਿ ਇਹ ਦੇਖੋ ਕਿ ਸਾਡੇ ਨਾਲ ਕਿੱਡਾ ਧੱਕਾ ਹੋ ਰਿਹਾ ਕਿ ਇੱਕ ਬਜ਼ੁਰਗ ਮਾਤਾ ਪਤਾ ਨਹੀਂ ਉਹਦੇ ਕਦੋਂ ਸਵਾਸ ਪੂਰੇ ਹੋ ਜਾਣ, ਉਹਦੀ ਇੱਛਾ ਜਿਹੜੀ ਆ ਕਿ ਆਪਣੇ ਪੁੱਤਰ ਨੂੰ ਮਿਲਦੀ ਆ ਜਿਹੜਾ ਕਿ ਬੜੇ ਲੰਮੇ ਸਮੇਂ ਤੋਂ। ਤੇ ਜਿਹੜੇ ਸਾਡੇ ਬਹੁਤ ਵੱਡੇ ਵੱਡੇ ਕ੍ਰਿਮੀਨਲ ਬੰਦੇ ਉਹਨਾਂ ਨੂੰ ਤੇ ਪਤਾ ਨਹੀਂ ਕਦੋਂ ਪਰੋਲਾਂ ਦਿੱਤੀਆਂ ਜਾ ਰਹੀਆਂ, ਸਾਡੇ ਬੰਦਿਆਂ ਨੂੰ ਜਿਹੜਾ ਕਿ ਇਹ ਆਖਰੀ ਟਾਈਮ ਤੇ ਵੀ ਮਿਲਣ ਵਾਸਤੇ ਬੜਾ ਮੌਕੇ ਨਹੀਂ ਨਹੀਂ ਦਿੱਤਾ ਜਾ ਰਿਹਾ। ਇਹ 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 ਤੋਂ ਹੀ ਬੇਗਾਨਗੀ ਦੀ ਭਾਵਨਾ ਕਿ ਸਾਡੇ ਨਾਲ ਦੋ ਨੰਬਰ ਦਾ ਦੇ ਸ਼ਹਿਰੀਆਂ ਦਾ ਸਲੂਕ ਕੀਤਾ ਜਾ ਰਿਹਾ, ਸਾਡੇ ਨਾਲ ਕੋਈ ਕਾਨੂੰਨ ਕਾਇਦੇ ਵਾਲੀ ਗੱਲ ਨਹੀਂ ਕੀਤੀ ਜਾ ਰਹੀ। ਹੁਣ ਜਿਵੇਂ ਰਾਜੋਆਣਾ ਦੀ ਕੇਸ ਦੀ ਵੀ ਦੁਬਾਰਾ ਤੋਂ ਖੋਲ੍ਹਿਆ ਜਾ ਰਿਹਾ ਕਿ ਉਹ ਉਹਨੂੰ ਕਿਸੇ ਪਾਸੇ ਲਾਇਆ ਨਹੀਂ ਜਾ ਰਿਹਾ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਜਿਹੜੀਆਂ ਸਾਡੇ ਕੌਮ ਨਾਲ ਬਹੁਤ ਵੱਡੀ ਧੱਕਾ ਹੋ ਰਿਹਾ, ਇਹਦਾ ਇਹਦਾ ਅਸੀਂ ਵਿਰੋਧ ਕਰਦੇ ਹਾਂ, ਅਸੀਂ ਉਹਦਾ ਸਮਰਥਨ ਕਰਦੇ ਹਾਂ ਕਿ ਉਹਨਾਂ ਉਹਨਾਂ ਨੂੰ ਮਿਲਾਇਆ ਜਾਣਾ ਚਾਹੀਦਾ। ਤੇ ਪਹਿਲੀ ਗੱਲ ਤਾਂ ਉਹਨਾਂ ਨੂੰ ਉਹਨਾਂ ਦਾ ਬਹੁਤ ਲੰਮਾ ਸਮਾਂ ਉਹਨਾਂ ਜੇਲ੍ਹਾਂ 'ਚ ਗੁਜ਼ਾਰ ਲਿਆ, ਆਪਣੀਆਂ ਸਜ਼ਾਵਾਂ ਤੋਂ ਵੱਧ ਸਮਾਂ ਕੱਟ ਲਿਆ, ਇਸ ਕਰਕੇ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ। ਜੇ ਰਿਹਾ ਵੀ ਨਹੀਂ ਤਾਂ ਉਹਨਾਂ ਨੂੰ ਪਰੋਲ ਦੇਣੀ ਚਾਹੀਦੀ ਆ ਉਹਨਾਂ ਨੂੰ ਆਪਣੇ ਪਰਿਵਾਰਾਂ ਨਾਲ ਮਿਲਣ ਵਾਸਤੇ, ਜਿੱਦਾਂ ਦੂਜਿਆਂ ਨੂੰ ਤੁਸੀਂ ਦੇ ਰਹੇ ਹੋ ਉਹਨਾਂ ਨੂੰ ਵੀ ਦੇ ਦਿਓ।